ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਘਰ ਦੇ ਵਿੱਚ ਸਤਿਗੁਰਾਂ ਦੇ ਛੇ ਬੱਚਿਆਂ ਨੇ ਜਨਮ ਲਿਆ ਹੈ। ਵੱਡੇ ਬਾਬਾ ਗੁਰਦਿੱਤਾ ਜੀ ਨੇ, ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਤੇ ਇੱਕ ਪੁੱਤਰੀ ਬੀਬੀ ਵੀਰੋ ਜੀ। ਪੰਜ ਪੁੱਤਰ ਤੇ ਇੱਕ ਪੁੱਤਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਗ੍ਰਹਿ ਦੇ ਵਿੱਚ ਜਨਮ ਲਿਆ ਸੀ। ਸੋ ਬਾਬਾ ਅਟਲ ਰਾਏ ਜੀ, ਇਹਨਾਂ ਦੀ ਜੀਵਨੀ ਦਾ ਪ੍ਰਸੰਗ ਜੋ ਅੱਜ ਆ ਰਿਹਾ ਹੈ, ਪਿਤਾ ਪੁਰਖੀ ਕੁਝ ਗੁਣ ਪਹਿਲਾਂ ਤੋਂ ਹੀ ਅੰਦਰ ਆ ਜਾਂਦੇ ਨੇ। ਉਸੇ ਦੇ ਅਨੁਸਾਰ ਬਾਬਾ ਅਟਲ ਰਾਏ ਜੀ ਦੀ ਉਮਰ ਹਜੇ ਨੌ ਕੁ ਸਾਲ ਹੈ। ਗਲੀਆਂ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਖੇਡਦੇ ਕੁੱਦਦੇ ਰਹਿੰਦੇ ਨੇ ਕਿ ਜਦੋਂ ਵੀ ਕਿਸੇ ਨੂੰ ਕੋਈ ਬਚਨ ਬਿਲਾਸ ਕਰ ਦਿੰਦੇ ਸੀ ਨਾ, ਉਹ ਸੁਤੇ ਸਿੱਧ ਹੀ ਪੂਰਾ ਹੋ ਜਾਂਦਾ ਸੀ, ਕਿਉਂਕਿ ਗੁਰੂ ਪੁੱਤਰ ਨੇ। ਗੁਰੂ ਕਾ ਸਿੱਖ ਕਿਸੇ ਦੀ ਅਰਦਾਸ ਕਰ ਦੇਵੇ ਤੇ ਉਹ ਕਦੇ ਆਹਲੀ ਨਹੀਂ ਜਾਂਦੀ, ਪੂਰੀ ਹੁੰਦੀ ਹੈ ਅਰਦਾਸ। ਤੇ ਇੱਥੇ ਤਾਂ ਗੁਰੂ ਕੇ ਪੁੱਤਰ ਦੀ ਗੱਲ ਹੈ। ਸੋ ਬੜੇ ਸਤਿਕਾਰਯੋਗ ਨੇ ਗੁਰੂ ਪੁੱਤਰ ਬਾਬਾ ਸ੍ਰੀ ਚੰਦ ਜੀ ਨੇ, ਬਾਬਾ ਲਖਮੀ ਦਾਸ ਜੀ ਨੇ, ਭਾਈ ਦਾਤੂ ਜੀ ਨੇ, ਭਾਈ ਦਾਸੂ ਜੀ ਨੇ। ਸੋ ਗੁਰੂ ਪੁੱਤਰ ਬਹੁਤ ਅਤਿ ਸਤਿਕਾਰਯੋਗ ਨੇ। ਮਾਤਾ ਪਿਤਾ ਦੇ ਲਈ ਪੁੱਤਰ ਭਾਵੇਂ ਬੁੱਢੇ ਵੀ ਹੋ ਜਾਣ, ਮਾਤਾ ਪਿਤਾ ਨੂੰ ਝਿੜਕਣ ਦਾ ਹੱਕ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਭਾਵੇਂ ਆਪਣੇ ਪੁੱਤਰਾਂ ਨੂੰ ਗੁਰਤਾ ਗੱਦੀ ਜਿਹੜੀ ਹੈ ਉਹ ਸੇਵਾ ਦੇ ਪਰਥਾਏ ਹੋਣ ਕਰਕੇ ਵੀ ਪੁੱਤਰਾਂ ਨੂੰ ਗੁਰਤਾ ਗੱਦੀ ਨਹੀਂ ਦਿੱਤੀ, ਪਰ ਮਾਤਾ ਪਿਤਾ ਆਪਣੇ ਪੁੱਤਰਾਂ ਨੂੰ ਕੁਝ ਵੀ ਕਹਿ ਸਕਦਾ ਹੈ। ਤੇ ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਗੁਰੂ ਪੁੱਤਰਾਂ ਦੇ ਵਿੱਚ ਕੋਈ ਕਮੀਆਂ ਕੱਢੀਏ। ਕਈ ਵਾਰੀ ਆਮ ਹੀ ਇਹ ਸੁਭਾਅ ਬਣਿਆ ਹੁੰਦਾ ਮਨੁੱਖਾਂ ਦਾ ਕਿ ਬਾਬਾ ਸ੍ਰੀ ਚੰਦ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਬਾਬਾ ਸ੍ਰੀ ਚੰਦ ਜੀ ਦਾ ਰਸਤਾ ਅਲੱਗ ਕਰ ਦਿੱਤਾ ਸੀ, ਜਾਂ ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਨੇ ਪਿਤਾ ਦੀ ਗੱਲ ਨਹੀਂ ਮੰਨੀ, ਜਾਂ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਨੇ ਪਿਤਾ ਦੀ ਗੱਲ ਨਹੀਂ ਮੰਨੀ ਹੈ। ਸੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਹੁਣ ਪੁੱਤਰ ਜੋ ਬਾਬਾ ਅਟਲ ਰਾਏ ਜੀ ਹਨ, ਇੰਨੀਆਂ ਬਖਸ਼ਿਸ਼ਾਂ ਦੇ ਮਾਲਕ ਨੇ ਕਿ ਸੁਤੇ ਸਿੱਧ ਵੀ ਕਿਸੇ ਨੂੰ ਕੋਈ ਬਚਨ ਬਿਲਾਸ ਕਰਦੇ ਨੇ, ਉਹ ਬਚਨ ਪੂਰਾ ਹੋ ਜਾਂਦਾ ਹੈ। ਸੋ ਇਹਨਾਂ ਬਚਨਾਂ ਕਰਕੇ ਬਹੁਤ ਸਿੱਖ ਸੰਗਤਾਂ, ਬੀਬੀਆਂ, ਮਰਦ ਇਹ ਬਾਬਾ ਅਟਲ ਰਾਏ ਜੀ ਦੀ ਅਕਸਰ ਬੜੀ ਸੇਵਾ ਕਰਿਆ ਕਰਦੇ ਸਨ। ਤੇ ਬਾਬਾ ਅਟਲ ਰਾਏ ਜੀ ਦਾ ਇੱਕ ਬਹੁਤ ਹੀ ਪਿਆਰਾ ਮਿੱਤਰ ਸੀ ਜਿਹਦਾ ਨਾਮ ਭਾਈ ਮੋਹਨ ਸੀ। ਦੋਨੋਂ ਇੱਕੋ ਜਿਹੀ ਉਮਰ ਦੇ ਸਨ, ਨੌ ਕੁ ਸਾਲ ਦੀ ਉਮਰ ਦੇ ਸਨ ਬਾਬਾ ਅਟਲ ਰਾਏ ਜੀ, ਤੇ ਇੰਨੀ ਕੁ ਉਮਰ ਦੇ ਇਹਨਾਂ ਦਾ ਸਾਥੀ ਸੀ। ਮਿੱਤਰ ਭਾਵੇਂ ਬਹੁਤ ਸਨ ਬਾਬਾ ਜੀ ਦੇ, ਪਰ ਬਾਬਾ ਅਟਲ ਰਾਏ ਜੀ ਦਾ ਇਹ ਮਿੱਤਰ ਜਿਹੜਾ ਆਪਾਂ ਕਹਿ ਦਿੰਦੇ ਨਾ ਇਹ ਸਾਡਾ ਬੈਸਟ ਫਰੈਂਡ ਹੈ, ਇਸ ਤਰ੍ਹਾਂ ਬਾਬਾ ਮੋਹਨ ਜੀ ਇਹਨਾਂ ਦੇ ਮਿੱਤਰ ਨੇ, ਬੜੇ ਪਿਆਰ ਵਾਲੇ ਨੇ, ਦੋਨਾਂ ਦਾ ਆਪਸ ਵਿੱਚ ਬੜਾ ਹੀ ਪ੍ਰੇਮ ਹੈ। ਜ਼ਿਆਦਾ ਸਮਾਂ ਬਾਬਾ ਅਟਲ ਰਾਏ ਜੀ ਭਾਈ ਮੋਹਨ ਜੀ ਦੇ ਨਾਲ ਹੀ ਬਿਤਾਇਆ ਬਿਤਾਇਆ ਕਰਦੇ ਸੀ। ਸੋ ਆਪਸ ਵਿੱਚ ਮਿਲ ਕੇ ਖਿੱਦੋ ਖੁੰਡੀ ਖੇਡਦੇ ਰਹਿਣਾ, ਇੱਕ ਦੂਸਰੇ ਵੱਲ ਸੁੱਟੀ ਜਾਣਾ, ਦੌੜਨਾ ਭੱਜਣਾ। ਸੋ ਇੱਕ ਦਿਨ ਅਜਿਹਾ ਹੋਇਆ, ਖੇਡਦੇ ਖੇਡਦੇ ਕਾਫੀ ਹਨੇਰਾ ਹੋ ਗਿਆ।
ਤੇ ਬਾਬਾ ਅਟਲ ਰਾਏ ਜੀ ਨੇ ਭਾਈ ਮੋਹਨ ਨੂੰ ਕਿਹਾ ਕਿ ਭਾਈ ਮੋਹਨ, ਹੁਣ ਹਨੇਰਾ ਕਾਫੀ ਹੋ ਗਿਆ, ਹੁਣ ਆਪਾਂ ਨੂੰ ਘਰ ਜਾਣਾ ਚਾਹੀਦਾ ਹੈ, ਤੇ ਜਿਹੜੀ ਤੂੰ ਮੇਰੀ ਬਾਜੀ ਦੇਣੀ ਹੈ ਤੇ ਉਹ ਤੂੰ ਕੱਲ੍ਹ ਮੇਰੀ ਬਾਜੀ ਜ਼ਰੂਰ ਦੇਣੀ ਹੈ, ਅੱਜ ਹੁਣ ਹਨੇਰਾ ਹੋ ਗਿਆ, ਹੁਣ ਆਪਾਂ ਘਰ ਨੂੰ ਚੱਲਦੇ ਹਾਂ। ਇਸ ਤਰ੍ਹਾਂ ਆਖ ਕਰਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ। ਕੁਦਰਤੀ ਅਜਿਹਾ ਭਾਣਾ ਵਰਤਿਆ ਤੇ ਭਾਈ ਮੋਹਨ ਦੇ ਰਾਤ ਦੇ ਵੇਲੇ ਸੱਪ ਲੜ ਗਿਆ। ਸੱਪ ਲੜ ਗਿਆ, ਸਵੇਰ ਤੱਕ ਭਾਈ ਮੋਹਨ ਅਕਾਲ ਚਲਾਣਾ ਕਰ ਗਿਆ। ਹੁਣ ਭਾਈ ਮੋਹਨ ਜਿਹੜਾ ਹੈ ਇਹ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਕੱਲਾ ਕੱਲਾ ਪੁੱਤਰ ਸੀ। ਪਿਤਾ ਜੀ ਇਹਦੇ ਵਪਾਰੀ ਸਨ। ਹੁਣ ਜਦੋਂ ਇੱਕੋ ਇੱਕ ਪੁੱਤਰ ਵੀ ਅਕਾਲ ਚਲਾਣਾ ਕਰ ਗਿਆ ਤੇ ਪਰਿਵਾਰ ਨੇ ਫਿਰ ਬੜਾ ਵਿਰਲਾਪ ਕੀਤਾ, ਬਹੁਤ ਰੋਣ ਪਿੱਟਣ, ਕਿਉਂਕਿ ਕੱਲਾ ਕੱਲਾ ਪੁੱਤਰ ਹੈ, ਬਹੁਤਾ ਵਿਰਲਾਪ ਕਰ ਰਹੇ ਨੇ। ਸਾਰੇ ਰਿਸ਼ਤੇ ਨਾਤੇ ਇਕੱਠੇ ਹੋ ਗਏ, ਸਾਰਾ ਨਗਰ ਇਕੱਠਾ ਹੋਇਆ ਹੈ। ਸੋ ਸਵੇਰ ਹੋਈ, ਸਾਰਿਆਂ ਨੇ ਭਾਈ ਮੋਹਨ ਦਾ ਸਰੀਰ ਜਿਹੜਾ ਉਹਦਾ ਇਸ਼ਨਾਨ ਕਰਾਇਆ, ਸੰਸਕਾਰ ਕਰਨ ਦੇ ਲਈ ਜੋ ਕਿਰਿਆ ਕਰਮ ਅਖੀਰਲਾ ਹੈ ਉਹ ਕਰਨ ਦੇ ਲਈ ਇਸ਼ਨਾਨ ਕਰਵਾ ਦਿੱਤਾ ਹੈ। ਹੁਣ ਇੱਧਰ ਭਾਈ ਮੋਹਨ ਦੇ ਘਰ ਦੇ ਵਿੱਚ ਤਿਆਰੀਆਂ ਹੋ ਰਹੀਆਂ ਭਾਈ ਮੋਹਨ ਦਾ ਸੰਸਕਾਰ ਕਰਨ ਦੇ ਲਈ, ਤੇ ਇੱਧਰ ਸਵੇਰ ਵੇਲੇ ਜੋ ਹਰ ਰੋਜ਼ ਦੀ ਕਿਰਿਆ ਸੀ, ਬਾਬਾ ਅਟਲ ਰਾਏ ਜੀ ਨੇ ਭੋਜਨ ਪਦਾਰਥ ਛਕਿਆ, ਪ੍ਰਸ਼ਾਦਾ ਛਕਿਆ ਸਵੇਰ ਵੇਲੇ ਦਾ, ਤੇ ਆਪਣੀਆਂ ਖੇਡਣ ਵਾਲੀਆਂ ਖਿੱਦੋ ਖੁੰਡੀ ਜਿਹੜੀ ਸੀ ਉਹ ਲੈ ਕਰਕੇ ਤੇ ਚਲੇ ਗਏ ਖੇਡਣ ਵਾਲੇ ਸਥਾਨ ਦੇ ਉੱਤੇ। ਹੋਰ ਮਿੱਤਰ ਪਿਆਰੇ ਵੀ ਉੱਥੇ ਇਕੱਠੇ ਇਕੱਠੇ ਹੋਏ ਨੇ। ਬਾਬਾ ਅਟਲ ਰਾਏ ਜੀ ਜਦੋਂ ਹੁਣ ਸਾਥੀਆਂ ਦੇ ਸਮੇਤ ਇੱਥੇ ਖੇਡਣ ਦੇ ਲਈ ਪਹੁੰਚ ਗਏ, ਕਾਫੀ ਸਮਾਂ ਉਡੀਕਿਆ, ਭਾਈ ਮੋਹਨ ਜੀ ਆਏ ਨਾ। ਹੁਣ ਬਾਬਾ ਅਟਲ ਰਾਏ ਜੀ ਦੇ ਮਨ ਦੇ ਵਿੱਚ ਆਇਆ ਵੀ ਆਪਣੇ ਸਾਥੀਆਂ ਨੂੰ ਕਹਿਣ ਲੱਗੇ, ਜਿਹੜਾ ਮੋਹਨ ਹੈ ਅੱਜ ਮੇਰੀ ਬਾਜੀ ਦੇਣੀ ਸੀ, ਇਸ ਕਰਕੇ ਨਹੀਂ ਘਰੋਂ ਆ ਰਿਹਾ ਵੀ ਕਿਤੇ ਬਾਜੀ ਨਾ ਦੇਣੀ ਪਵੇ। ਸੋ ਇੱਕ ਸੇਵਕ ਨੂੰ ਕਹਿਣ ਲੱਗੇ, ਤੂੰ ਜਾ ਜਾ ਕੇ ਬੁਲਾ ਕੇ ਲੈ ਕੇ ਆ ਮੋਹਨ। ਉਹ ਇੱਕ ਮਿੱਤਰ ਬਾਬਾ ਅਟਲ ਰਾਏ ਜੀ ਦਾ ਗਿਆ ਭਾਈ ਮੋਹਨ ਦੇ ਘਰ ਦੇ ਵਿੱਚ। ਜਦੋਂ ਬੁਲਾਉਣ ਗਿਆ, ਜਾ ਕੇ ਦੇਖਿਆ ਵੀ ਘਰ ਦੇ ਵਿੱਚ ਤਾਂ ਬਹੁਤਾ ਹੀ ਵਿਰਲਾਪ ਹੋ ਰਿਹਾ ਹੈ, ਉੱਚੀ ਉੱਚੀ ਲੋਕ ਰੋ ਰਹੇ ਨੇ। ਹਰ ਕਿਸੇ ਨੂੰ ਪੁੱਛਿਆ ਕਿ ਇਹਨਾਂ ਦੇ ਘਰ ਦੇ ਵਿੱਚ ਇੰਨਾ ਇਕੱਠ ਕਿਉਂ ਹੈ, ਕਿਉਂ ਰੋ ਰਹੇ ਨੇ ਲੋਕ? ਤੇ ਉਹ ਕਿਸੇ ਮਨੁੱਖ ਨੇ ਦੱਸਿਆ ਕਿ ਭਾਈ ਮੋਹਨ ਜਿਹੜਾ ਹੈ ਉਹ ਅਕਾਲ ਚਲਾਣਾ ਕਰ ਗਿਆ, ਸੱਪ ਲੜ ਗਿਆ, ਚੜ੍ਹਾਈ ਕਰ ਗਿਆ, ਵਾਪਸ ਆ ਗਿਆ। ਵਾਪਸ ਆ ਕੇ ਬਾਬਾ ਅਟਲ ਰਾਏ ਜੀ ਨੂੰ ਦੱਸਿਆ। ਉਸੇ ਵਕਤ ਹੀ ਦੌੜੇ ਆਪਣੇ ਮਿੱਤਰ ਦੇ ਘਰ ਵੱਲ ਨੂੰ, ਨਾਲ ਦੂਜੇ ਸਾਥੀਆਂ ਨੂੰ ਲੈ ਕੇ ਗਏ। ਜਦੋਂ ਬਾਬਾ ਅਟਲ ਰਾਏ ਜੀ ਪਹੁੰਚ ਗਏ, ਜਿਹੜੀ ਸੰਗਤ ਉੱਚੀ ਉੱਚੀ ਵਿਰਲਾਪ ਕਰ ਰਹੀ ਸੀ ਨਾ, ਸ਼ਾਂਤ ਹੋ ਗਈ ਇੱਕਦਮ। ਵੀ ਸਾਰਾ ਕੌਤਕ ਦੇਖਣ ਲੱਗੇ, ਬਾਬਾ ਅਟਲ ਰਾਏ ਜੀ ਆਏ ਨੇ ਤੇ ਇਹਨਾਂ ਦੀਆਂ ਤਾਂ ਬਹੁਤ ਕਰਾਮਾਤਾਂ ਅਸੀਂ ਦੇਖੀਆਂ ਨੇ। ਬਾਬਾ ਅਟਲ ਰਾਏ ਜੀ ਨੂੰ ਦੇਖ ਕੇ ਭਾਈ ਮੋਹਨ ਦੇ ਮਾਤਾ ਪਿਤਾ ਦੀਆਂ ਧਾਹਾਂ ਨਿਕਲ ਗਈਆਂ। ਬਾਬਾ ਅਟਲ ਰਾਏ ਨੂੰ ਬੇਨਤੀਆਂ ਕਰਨ ਲੱਗੇ, ਦੇਖੋ ਤੁਹਾਡਾ ਮਿੱਤਰ ਜਿਹੜਾ ਹੈ ਚਲਾਣਾ ਕਰ ਗਿਆ ਹੈ, ਇੱਕੋ ਇੱਕ ਪੁੱਤਰ, ਇਹਦੇ ਬਗੈਰ ਸਾਡਾ ਜਿਉਣਾ ਕਿੰਨਾ ਮੁਸ਼ਕਲ ਹੋ ਜਾਵੇਗਾ। ਤੇ ਬਾਬਾ ਅਟਲ ਰਾਏ ਜੀ ਦੇ ਮਨ ਦੇ ਅੰਦਰ ਇੰਨੀ ਦਿਆਲਤਾ ਆਈ ਤੇ ਆਪਣੇ ਮਿੱਤਰ ਦੇ ਗਲ ਦੇ ਵਿੱਚ ਉਹੀ ਖੁੰਡੀ ਪਾ ਲਈ ਜਿਹੜੀ ਹੱਥ ਦੇ ਵਿੱਚ ਫੜੀ ਸੀ, ਤੇ ਗਲ ਦੇ ਵਿੱਚ ਪਾ ਕੇ ਕਹਿਣ ਲੱਗੇ, ਉੱਠ ਭਾਈ ਮੋਹਨ, ਇਹ ਸੌਣ ਦਾ ਸਮਾਂ ਨਹੀਂ, ਸਾਡੀ ਬਾਜੀ ਤੇਰੇ ਨਹੀਂ ਰਹਿੰਦੀ ਹੈ।
ਚੱਲ ਸਾਨੂੰ ਸਾਡੀ ਬਾਜੀ ਦੇ। ਜਦੋਂ ਭਾਈ ਮੋਹਨ ਦੇ ਗਲ ਦੇ ਵਿੱਚ ਪਾ ਕੇ ਖੁੰਡੀ ਜਗਾਇਆ ਤੇ ਉਸੇ ਵਕਤ ਉੱਠ ਕੇ ਬੈਠ ਗਿਆ ਭਾਈ ਮੋਹਨ। ਤੇ ਸਾਰੇ ਮਨੁੱਖ ਜਿਹੜੇ ਜਿੰਨੇ ਵੀ ਵਿਰਲਾਪ ਕਰ ਰਹੇ ਸੀ, ਸਾਰਿਆਂ ਦੇ ਵਿਰਲਾਪ ਜਿਹੜਾ ਖੁਸ਼ੀ ਦੇ ਵਿੱਚ ਬਦਲ ਗਿਆ ਉਸੇ ਵਕਤ ਹੀ। ਹੁਣ ਸਾਰੇ ਨਗਰ ਦੇ ਵਿੱਚ ਰੌਲਾ ਪੈ ਗਿਆ ਵੀ ਇੱਕ ਮਨੁੱਖ, ਇੱਕ ਬੱਚਾ ਜਿਹੜਾ ਹੈ ਬਾਬਾ ਅਟਲ ਰਾਏ ਜੀ ਨੇ ਜਿਉਂਦਾ ਕਰ ਦਿੱਤਾ। ਸਾਰੇ ਨਗਰ ਦੇ ਵਿੱਚ ਗੱਲ ਫੈਲ ਗਈ ਹੈ ਵੀ ਵਪਾਰੀ ਦਾ, ਕਿਉਂਕਿ ਵਪਾਰੀ ਦਾ ਨਾਮ ਬੜਾ ਚੱਲਦਾ ਸੀ, ਸਾਰੇ ਜਾਣਦੇ ਸੀ, ਧਨਾਢ ਮਨੁੱਖ ਸੀ। ਸਾਰੇ ਨਗਰ ਦੇ ਵਿੱਚ ਰੌਲਾ ਪੈ ਗਿਆ ਵੀ ਹਜੇ ਪੁੱਤਰ ਦੀ ਰਾਤ ਮੌਤ ਹੋਈ ਹੈ, ਅੱਜ ਤਾਂ ਹਜੇ ਸੰਸਕਾਰ ਦੀ ਤਿਆਰੀ ਕਰ ਰਹੇ ਸੀ ਤੇ ਬਾਬਾ ਅਟਲ ਰਾਏ ਜੀ ਨੇ ਉਹਨੂੰ ਜਿਉਂਦਾ ਕਰ ਦਿੱਤਾ ਭਾਈ ਮੋਹਨ ਨੂੰ। ਸਾਰੇ ਨਗਰ ਦੇ ਵਿੱਚ ਹੁਣ ਇਸ ਤਰ੍ਹਾਂ ਜਦੋਂ ਗੱਲ ਉੱਡੀ, ਇੱਧਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਿਰਾਜਮਾਨ ਨੇ, ਸੰਗਤਾਂ ਸਜੀਆਂ ਹੋਈਆਂ ਨੇ, ਦੀਵਾਨ ਲੱਗਾ ਹੋਇਆ ਹੈ। ਸੋ ਗੱਲ ਚੱਲਦੀ ਚੱਲਦੀ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਪਹੁੰਚ ਗਈ ਹੈ। ਕਿਸੇ ਸੇਵਕ ਨੇ ਦੱਸਿਆ, ਸਤਿਗੁਰੂ ਜੀ ਇਸ ਤਰ੍ਹਾਂ ਬਾਬਾ ਅਟਲ ਰਾਏ ਜੀ ਨੇ ਦਿਆਲਤਾ ਕੀਤੀ ਹੈ ਕਿ ਵਪਾਰੀ ਦਾ ਬੱਚਾ ਜਿਹੜਾ ਜਿਉਂਦਾ ਕਰ ਦਿੱਤਾ ਹੈ। ਸਤਿਗੁਰਾਂ ਨੇ ਬੜੀ ਛੇਤੀ ਦੇ ਨਾਲ ਸੁਨੇਹਾ ਭੇਜ ਕੇ ਬਾਬਾ ਅਟਲ ਰਾਏ ਜੀ ਨੂੰ ਆਪਣੇ ਕੋਲ ਬੁਲਾਇਆ। ਕੋਲ ਬੁਲਾ ਕੇ ਸਤਿਗੁਰੂ ਜੀ ਮਹਾਰਾਜ ਜੀ ਬਚਨ ਕਰਨ ਲੱਗੇ ਕਿ ਬਾਬਾ ਅਟਲ ਰਾਏ ਜੀ, ਇਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਬਦਲਾਅ ਕਰਨਾ ਕੋਈ ਚੰਗੀ ਗੱਲ ਨਹੀਂ ਹੈ, ਨਹੀਂ ਕਰਨਾ ਚਾਹੀਦਾ ਸਾਨੂੰ ਇਸ ਤਰ੍ਹਾਂ। ਪ੍ਰਮਾਤਮਾ ਦੀ ਆਗਿਆ ਨੂੰ ਮੰਨਣਾ ਤੇ ਭਾਣੇ ਦੇ ਵਿੱਚ ਰਹਿਣਾ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਦੁੱਖ ਤੇ ਸੁੱਖ ਦੋਨੋਂ ਕੱਪੜੇ ਨੇ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਬਾਬਾ ਅਟਲ ਰਾਏ ਜੀ ਨੇ ਬਚਨ ਕਹੇ ਕਿ ਪੁੱਤਰ ਜੀ, ਇਹ ਸਤਿਗੁਰਾਂ ਦਾ, ਖੁਦਾ ਦਾ, ਪ੍ਰਮਾਤਮਾ ਦਾ ਭਾਣਾ ਜਿਹੜਾ ਨਾ, ਇਹਦੇ ਵਿੱਚ ਬਦਲਾਅ ਕਰਨਾ ਬੜੀ ਮਾੜੀ ਗੱਲ ਹੈ। ਗੁਰੂ ਸਾਹਿਬ ਦੀ ਆਗਿਆ ਨੂੰ ਮੰਨਣਾ ਤੇ ਭਾਣੇ ਦੇ ਵਿੱਚ ਰਹਿਣਾ, ਇਹ ਦੋ ਚੀਜ਼ਾਂ ਮਨੁੱਖ ਨੂੰ ਆਪਣੇ ਸੁਭਾਅ ਦੇ ਵਿੱਚ ਲਿਆਉਣੀਆਂ ਚਾਹੀਦੀਆਂ ਨੇ, ਇਹ ਬੜੀਆਂ ਜ਼ਰੂਰੀ ਨੇ। ਤੇ ਜੇ ਇਸ ਤਰ੍ਹਾਂ ਤੁਸੀਂ ਕਿਸੇ ਮੁਰਦੇ ਨੂੰ ਜਿਉਂਦਾ ਕਰ ਦਿਓਗੇ, ਫਿਰ ਤਾਂ ਸਾਰਾ ਨਗਰ ਹੀ ਆਪਣੇ ਮਰਿਆਂ ਨੂੰ ਲੈ ਕੇ ਆ ਜਾਇਆ ਕਰੇਗਾ ਵੀ ਸਾਡਾ ਪੁੱਤਰ ਵੀ ਜਿਉਂਦਾ ਕਰੋ, ਸਾਡਾ ਬਾਪ ਵੀ ਜਿਉਂਦਾ ਕਰੋ, ਸਾਡੀ ਮਾਈ ਚੜ੍ਹਾਈ ਕਰਕੇ ਇਹਨੂੰ ਜਿਉਂਦੀ ਕਰੋ। ਮਹਾਰਾਜ ਕਹਿੰਦੇ ਫਿਰ ਤਾਂ ਪਰਮਾਤਮਾ ਦੇ ਸ਼ਰੀਕ ਬਣ ਜਾਂਗੇ, ਪਰਮਾਤਮਾ ਦੀ ਆਗਿਆ ਤੋਂ ਉਲਟ ਚੱਲਣ ਵਾਲਾ ਕੰਮ ਹੋ ਜਾਊਗਾ ਫਿਰ ਤਾਂ। ਤੇ ਹੁਣ ਜੋ ਤੁਸੀਂ ਇਹ ਭੁੱਲ ਕੀਤੀ ਹੈ, ਜਿਹੜੀ ਜਾਨ ਅੱਜ ਉਸ ਭਾਈ ਮੋਹਨ ਦੀ ਜਾਣੀ ਸੀ ਉਹ ਤੁਸੀਂ ਰੋਕ ਦਿੱਤੀ, ਪਰਮਾਤਮਾ ਦੀ ਰਜ਼ਾ ਦੇ ਵਿੱਚ ਵਿਘਨ ਪਾਇਆ ਹੈ। ਹੁਣ ਉਹਦੇ ਬਦਲੇ ਦੇ ਵਿੱਚ ਜਾਂ ਤਾਂ ਤੁਸੀਂ ਆਪਣੀ ਜਾਨ ਦਿਓ ਤੇ ਜਾਂ ਫਿਰ ਸਾਨੂੰ ਆਪਣੀ ਜਾਨ ਦੇਣੀ ਪਵੇਗੀ। ਪਰ ਬਾਬਾ ਅਟਲ ਰਾਏ ਜੀ ਨੇ ਹੱਥ ਜੋੜ ਲਏ ਸਤਿਗੁਰਾਂ ਦੇ ਅੱਗੇ। ਹੁਣ ਵੇਖੋ ਉਮਰ ਭਾਵੇਂ ਨੌ ਸਾਲ ਦੀ ਹੈ। ਸੋ ਮਹਾਰਾਜ ਜੀ ਕਹਿਣ ਲੱਗੇ ਤਾਂ ਤੁਹਾਨੂੰ ਹੁਣ ਇੱਕ ਪਾਸਾ ਕਰਨਾ ਪਵੇਗਾ। ਬਾਬਾ ਅਟਲ ਰਾਏ ਜੀ ਨੇ ਸ਼ਾਂਤ ਰਹੇ, ਸਤਿਗੁਰਾਂ ਦੇ ਅੱਗੇ ਹੱਥ ਜੋੜੇ, ਨਮਸਕਾਰ ਕੀਤੀ ਹੈ। ਤੇ ਜਿਸ ਜਗ੍ਹਾ ਦੇ ਉੱਤੇ ਮਾਤਾ ਕੌਲਾਂ ਜੀ ਦਾ ਸਥਾਨ ਬਣਿਆ ਹੋਇਆ ਹੈ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਪਿਛਲੇ ਪਾਸੇ ਹਰਿਮੰਦਰ ਸਾਹਿਬ ਦਾ ਜਿਸ ਪਾਸੇ ਨੂੰ ਮੂੰਹ ਹੈ, ਛਿਪਦੇ ਵੱਲ ਨੂੰ ਮੂੰਹ ਹੈ, ਚੜ੍ਹਦੇ ਵਾਲੇ ਪਾਸੇ ਸੰਗਤਾਂ ਨੇ ਦਰਸ਼ਨ ਕੀਤੇ ਨੇ, ਬਾਬਾ ਅਟੱਲ ਰਾਏ ਜੀ ਦਾ ਸਥਾਨ ਬਣਿਆ ਹੋਇਆ ਹੈ। ਫਿਰ ਉਸ ਸਥਾਨ ਦੇ ਉੱਤੇ ਜਾ ਕੇ ਸਰੋਵਰ ਦੇ ਕੰਢੇ ਦੇ ਉੱਤੇ ਬਾਬਾ ਅਟੱਲ ਰਾਏ ਜੀ ਨੇ ਆਪਣਾ ਸਰੀਰ ਜਿਹੜਾ ਸੀ ਉਹ ਛੱਡ ਦਿੱਤਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਬਾਬਾ ਅਟੱਲ ਰਾਏ ਜੀ ਨੇ ਆਪਣਾ ਸਰੀਰ ਜਿਹੜਾ ਤਿਆਗ ਦਿੱਤਾ ਹੈ। ਸਤਿਗੁਰੂ ਜੀ ਫਿਰ ਆਪ ਅਕਾਲ ਤਖਤ ਸਾਹਿਬ ਤੋਂ ਉੱਠ ਕੇ ਗਏ ਨੇ। ਉੱਥੇ ਜਾ ਕੇ ਬਾਬਾ ਅਟੱਲ ਰਾਏ ਜੀ ਦੇ ਸਰੀਰ ਦੀ ਸਾਂਭ ਸੰਭਾਲ ਕਰਵਾਈ ਹੈ, ਸੰਸਕਾਰ ਕਰਵਾਇਆ ਗਿਆ ਤੇ ਸਤਿਗੁਰਾਂ ਨੇ ਫਿਰ ਬੇਅੰਤ ਵਰ ਇਸ ਸਥਾਨ ਨੂੰ ਵੀ ਦਿੱਤੇ ਨੇ ਕਿ ਬਾਬਾ ਅਟੱਲ ਰਾਏ ਜੀ ਦੇ ਸਥਾਨ ਦੇ ਉੱਤੇ ਆਵੇ ਜੋ ਕਿ ਜੋ ਵੀ ਮਨੁੱਖ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਫੇਰ ਬਾਬਾ ਅਟੱਲ ਰਾਏ ਜੀ ਦੇ ਸਥਾਨ ਤੇ ਆ ਕੇ ਜੋ ਵੀ ਮਨੋਕਾਮਨਾਵਾਂ ਮੰਗੇਗਾ, ਉਹਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਕਿਉਂਕਿ ਬਾਬਾ ਅਟੱਲ ਰਾਏ ਜੀ ਜਿਸ ਵਕਤ ਸਰੀਰਕ ਰੂਪ ਦੇ ਵਿੱਚ ਸਨ, ਉਦੋਂ ਵੀ ਸੰਗਤਾਂ ਦੀਆਂ ਮਨੋਕਾਮਨਾਵਾਂ ਸੁਤੇ ਸਿੱਧੀ ਸੰਪੂਰਨ ਕਰ ਦਿੰਦੇ ਸੀ। ਸੋ ਸਤਿਗੁਰਾਂ ਨੇ ਫਿਰ ਇਸ ਸਥਾਨ ਨੂੰ ਬੇਅੰਤ ਵਰ ਦਿੱਤੇ ਨੇ ਕਿ ਜਿਹੜਾ ਵੀ ਮਨੁੱਖ ਇੱਥੇ ਆ ਕੇ ਅਰਦਾਸ ਬੇਨਤੀ ਕਰੇ, ਉਹਦੀ ਅਰਦਾਸ ਬੇਨਤੀ ਸੰਪੂਰਨ ਹੋਵੇਗੀ। ਸੋ ਸੰਮਤ ਸੋਲਾਂ ਸੌ ਪਚਾਸੀ ਨੂੰ ਬਾਬਾ ਅਟੱਲ ਰਾਏ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ।